ਜੀ, ਮੈਂ ਕਰਮਜੀਤ ਸਿੰਘ, ਮੈਂ ਰਾਤ ਉੱਤੇ ਸੁੱਤਾ ਸੀ ਤੇ ਕੋਈ ਰਾਤ ਇੱਕ ਡੇਢ ਵਜੇ ਦੇ ਕਰੀਬ ਛੇ ਸੱਤ ਬੰਦੇ ਹਥਿਆਰ ਲੈ ਕੇ ਸਭ ਮੇਰੇ ਬਜ਼ੁਰਗ ਨੂੰ ਤੇ ਮੇਰੀ ਵਾਈਫ ਨੂੰ ਲੁੱਟ ਖੋਹ ਦਾ ਅੰਜਾਮ ਦਿੱਤਾ ਤੇ ਲੁੱਟਣ ਤੋਂ ਬਾਅਦ ਹੋਰ ਮੰਗ ਕੀਤੀ। ਨਾ ਮੰਗ ਪੂਰੀ ਕਰਨ ਤੇ ਮੇਰੀ ਵਾਈਫ ਤੇ ਉਹਨਾਂ ਨੇ ਹਮਲਾ ਕੀਤਾ। ਲੱਤ ਟੁੱਟ ਗਈ, ਬਾਂਹ ਦੀ ਵੀ ਹੱਡੀ ਟੁੱਟ ਗਈ ਹੈ। ਉਹ ਹੁਣ ਵੇਵਜ ਹਸਪੀਟਲ ਐਡਮਿਟ ਨੇ ਤੇ ਮੈਂ ਪੁਲਿਸ ਕੋਲੋਂ ਇਹੀ ਮੰਗ ਚਾਹੁੰਦਾ ਕਿ ਸਾਨੂੰ ਇਨਸਾਫ ਦੀ ਮੰਗ ਕੀਤਾ ਜਾਵੇ।
ਰਾਤ ਕਿੰਨੇ ਕੁ ਵਜੇ ਤੇ ਕਿਹੜੇ ਵੇ ਆਏ ਆ?
ਰਾਤ ਇੱਕ ਵਜੇ ਆਏ ਆ ਤੇ ਦੋ ਵਜੇ ਗਏ, ਇੱਕ ਘੰਟਾ ਪੂਰਾ ਉਹ।
ਕੀ ਕੀ ਲੈ ਗਏ ਨੇ, ਕੁਛ ਅੰਦਾਜ਼ਾ?
ਅੰਦਾਜ਼ਾ ਦੋ ਫੋਨ ਲੈ ਗਏ ਆ ਜੀ, ਚਾਰ ਪੰਜ ਹਜ਼ਾਰ ਦੀ ਨਕਦੀ ਲੈ ਗਏ ਆ ਤੇ ਮੇਰੀ ਵਾਈਫ ਦੀਆਂ ਤੇ ਮੇਰੀ ਮਦਰ ਦੀਆਂ ਵਾਲੀਆਂ ਲੈ ਗਏ ਆ।
ਕਿੰਨੇ ਕਿੰਨੇ ਗ੍ਰਾਮ ਦੀਆਂ ਜਾਂ ਤੋਲੇ ਦੀਆਂ ਸੀਗੀਆਂ?
ਲਗਭਗ ਚਾਰ ਪੰਜ ਗ੍ਰਾਮ ਦੀਆਂ ਹੋਣਗੀਆਂ ਦੋਨੋਂ।
ਲੁਟੇਰਿਆਂ ਦੇ ਕੋਲ ਕਿਸ ਤਰ੍ਹਾਂ ਦੇ ਹਥਿਆਰ ਸੀ?
ਲੁਟੇਰਿਆਂ ਦੇ ਕੋਲ ਇੱਕ ਕੋਲ ਰਿਵਾਲਵਰ ਸੀ ਤੇ ਬਾਕੀਆਂ ਕੋਲ ਕੁਛ ਡਰਾਟ, ਕੁਛ ਬੇਸਬਾਲ ਤੇ ਇਦਾਂ ਦੇ ਹਥਿਆਰ ਸੀ।